ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ 99685 30253।
ਤੇ ਆਪਾਂ ਦਿਖਾਵਾਂਗੇ ਅੱਜ ਲਗਭਗ 8-9 ਨਗ।
ਅੱਜ ਦਿਖਾਵਾਂਗੇ 10 ਤੋਂ 12 ਨਗ ਦਿਖਾਵਾਂਗੇ ਜੀ।
ਠੀਕ ਹੈ, ਪਹਿਲਾ ਨੰਬਰ ਜਿਹੜੀ ਬੱਚੀ ਦੇਖਦੇ ਪਏ ਆ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਬੱਸੀ ਸੂਈ ਹੈ ਜੀ ਕੱਲ।
ਬੱਚਾ ਕੀ ਦਿੱਤਾ ਨੇ?
ਬੱਚਾ ਦਿੱਤਾ ਜੀ।
ਠੀਕ ਹੈ, ਜੇਰ ਜੂ ਡਨ?
ਜੇਰ ਦੀ ਆਪਣੀ ਗਾਰੰਟੀ ਹੈ ਜੀ, ਥਣਾ ਦੀ ਆਪਣੀ ਗਾਰੰਟੀ ਹੈ। ਜੇਰ ਦੀ ਆਪਣੀ ਗਾਰੰਟੀ, ਜੇਰ ਉਹ ਪਈ ਸਾਈਡ ਤੇ ਜੀ।
ਚਵਾਈ ਚੁਈ ਓਕੇ?
ਚਵਾਈ ਦਾ ਧਾਰਾ ਮਾਰ ਕੇ ਦਿਖਾ ਦਾਂਗੇ, ਨਹੀਂ ਆਪਣੀ ਲੋੜ ਹੀ ਥਣਾ ਦੀ ਤਾਂ ਓਕੇ ਆਪਣੀ ਗਾਰੰਟੀ ਹੈ ਜੀ।
ਠੀਕ ਹੈ, ਕਿੰਨਾ ਕੁ ਬੋਲਾ ਇਸ ਵਕਤ?
ਬੋਲਾ ਹੁਣ ਹੋਊਗਾ ਜੀ 17 ਤੋਂ 18 ਕਿਲੋ।
ਠੀਕ ਹੈ, ਅੰਦਾਜ਼ਾ ਕਿੰਨਾ ਕੁ ਪਾ ਦੂਗੀ?
ਅੰਦਾਜ਼ਾ ਜੀ 25 ਕਿਲੋ ਪਹਿਲੇ ਨੇ ਦੁੱਧ ਦਿੱਤਾ, ਦੂਜਾ ਸੂਆ ਜੀ।
25 ਤੋਂ ਪਾਰ ਜਾਊ?
ਬਸ 27 28 ਕਿਲੋ ਦੁੱਧ ਦੇ ਦੂ ਜੀ।
ਠੀਕ ਹੈ, ਸੀਲ ਠੰਡੀ ਵਾਧੂ ਆ।
ਬਾਹਲੀ ਸੀਲ ਠੰਡੀ ਜੀ, ਦੇਖੋ ਕੋਈ ਨਿਆਣਾ ਪਾਓ ਨਾ ਪਾਓ।
ਠੀਕ ਹੈ, ਤੇ ਭਾਅ ਬੜੀ ਕੀ ਉਹਦਾ?
ਹਾਂਜੀ। ਭਾਅ ਜੀ ਮੁੱਲ ਕਰਾਉਣ ਜਿਹੜਾ ਕੋਈ ਮਰਜ਼ੀ ਕਰ, 90,000 ਦੀ ਬੱਸੀ ਦੇ ਦਾਂਗੇ ਜੀ।
ਨਰਮ ਹੋ ਜੂ ਵਿੱਚੋਂ?
ਵਿੱਚੋਂ ਨਰਮ ਕਰ ਦਾਂਗੇ, ਮਾਨਤਾਨ ਕਰ ਦਾਂਗੇ ਜੀ।
ਤੋਰੀ ਬਾਹਰ ਨੂੰ।
ਹਾਂ ਹਾਂ ਹਾਂ।
ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ। ਦੂਸਰਾ ਸੂਆ, ਤਾਜੀ ਸੂਈ ਆ, ਰਾਤ ਦੀ ਸੂਈ ਵੀ ਹੈ, ਜੇਰ ਜੂ ਡਾਨਾ। ਤੇ ਬਾਕੀ ਹਵਾਨਾ ਵਗੈਰਾ ਦੇਖੋ। ਵੀਡੀਓ ਕਵਰ ਕਰਨ ਟਾਈਮ 1 ਵੱਜ ਗਿਆ ਇਸ ਵਕਤ। ਸੋ ਸਵੇਰ ਦੀ ਚੋਈ ਵੀ, ਕਿਉਂਕਿ ਰਾਤ ਦੀ ਸੂਈ ਵੀ ਹੈ, ਸਵੇਰੇ ਜੇਰ ਜੂ ਰੁਪਈਏ ਦੀ। ਤੇ 17 18 ਕਿਲੋ ਵੀਰ ਦੱਸਦੇ ਬੋਲਿੰਗ ਅੰਦਾਜ਼ਾ ਦੀ ਸਟਾਰਟਿੰਗ ਆ। ਦੁੱਧ 25 ਤੋਂ ਪਾਰ ਪਾ ਦੂ।
25 ਕਿਲੋ ਪਹਿਲਾਂ ਨੇ ਦਿੱਤਾ ਵੀਰੇ, 25 ਕਿਲੋ ਪਹਿਲਾਂ ਨੇ ਦਿੱਤਾ ਜੀ।
ਠੀਕ ਹੈ, ਤੇ 90 ਤੋਂ ਅੰਦਰ ਹੋ ਜੂ ਮਾੜੀ ਮੋਟੀ।
90 ਦੇ ਵਿੱਚੋਂ 2000 ਛੋੜ ਕਰ ਦਾਂਗੇ ਬਈ ਯਾਰ।
ਠੀਕ ਹੈ, ਅੱਗੇ ਦੂਜਾ ਨੰਬਰ ਜਿਹੜੀ ਬੱਚੀ ਦੇਖੀ ਨੇ ਆਪਾਂ।
ਇਹ ਦੂਜਾ ਸੂਆ ਜੀ, ਪਹਿਲਾਂ ਬੱਸੀ ਹੈ ਜੀ ਇਹ।
ਠੀਕ ਹੈ,
ਹਾਂਜੀ। ਇਹਦੇ ਥੱਲੇ ਬੋਲਾ ਹੋਊਗਾ ਜੀ 15 16 ਕਿਲੋ, ਕਹਿਣ ਨੂੰ ਤਾਂ 20 ਕਿਲੋ ਕਹਿੰਦੀ, 15 16 ਕਿਲੋ ਹੋਊ ਜੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਅੱਜ ਸੂਆ ਤੀਜਾ ਦਿਨ ਆਈ ਇਹਨੂੰ ਸੂਈ ਨੂੰ।
ਬੱਚਾ ਕੀ ਹੈ? ਬੱਚਾ ਇਹਦੇ ਪਿੱਛੇ?
ਇਹਦੇ ਮਗਰ ਹੀ ਬੱਸਾ ਜੀ।
ਠੀਕ ਹੈ,
ਇਹ ਦੰਦਾਂ ਦੀ ਚੌਗੀ ਆ ਬਈ ਬੱਸੀ ਇਹ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਦਊ 20 ਕਿਲੋ ਜੀ।
ਠੀਕ ਹੈ, ਭਾਅ ਇਹਦਾ ਕੀ ਆ?
ਭਾ ਜੀ ਮੁੱਲ ਦਾ 85,000 ਰੁਪਿਆ, 78,000 ਦੀ ਬੱਸੀ ਦੇ ਦਾਂਗੇ ਜੀ ਇਹ।
ਠੀਕ ਹੈ, 78,000 ਦੀ ਬੱਚੀ ਆਪਾਂ ਇਹ ਦੇ ਦਾਂਗੇ।
ਹਾਂਜੀ, ਤੋਰੀ ਮੰਮੀ ਮੜੀ ਜੀ।
ਠੀਕ ਹੈ, ਆਹ ਪਈ ਆ ਪਹਿਲੇ ਨੰਬਰ ਵਾਲੀ ਦੀ ਜੇਰ ਹਨਾ?
ਪਹਿਲੇ ਨੰਬਰ ਦੀ ਜੇ ਰਾਹ ਪਈ ਆ ਜੀ, ਇਹ ਪਰਸੋਂ ਸੂਈ ਆ।
ਠੀਕ ਹੈ, ਪਰਸ ਜੇਰ
ਥਣ ਲੈ ਵੀ ਤਾਂ ਜੇਰਾਂ ਦੀ ਆਪਣੀ ਗਾਰੰਟੀ ਹੋ ਬਈ ਯਾਰ, ਸੀਲ ਠੰਡੀ ਦੀ ਆਪਣੀ ਗਾਰੰਟੀ ਹੋ।
ਇਹ ਦੇਵਾਂਗੇ ਆਪਾਂ 78,000 ਦੀ।
78,000 ਦੀ ਜੀ।
ਸੋ 78,000 ਦੀ ਇਹ ਹੋ ਜਾਊਗੀ ਦੂਜੇ ਨੰਬਰ ਵਾਲੀ।
ਹਾਂਜੀ
ਸੂਈ ਸਵਾਈਆ, ਧਾਰਾ ਧੂਰਾ ਓਕੇ ਜਮਾ। ਤੇ ਲੇਵਾ ਦੇਖੋ, ਕੰਪੈਕਟ ਫਿੱਟ ਫਾਟ ਨੂੰ ਦੇ ਜਾਵਾਂ।
ਹਾਂਜੀ, ਫਿੱਟ ਫਿੱਟ ਆਰਡਰ ਹੈ ਜੀ। ਹਾਂਜੀ
ਠੀਕ ਹੈ, ਮੋੜ ਲਿਆ ਬਸ। ਤੇ ਅੱਗੇ ਵੀਰੇ ਗੱਲ ਕਰ ਤੀਜੇ ਨੰਬਰ ਗੱਭਣ ਦੀ ਆਪਾਂ।
ਹਾਂਜੀ, ਇਹ ਐਰ ਸ਼ਹਿਰ ਆ ਜੀ।
ਕਿਹੜਾ ਸੂਆ ਸੂੰਦੀ ਆ?
ਸੂਆ ਦੂਜਾ ਜੀ, 6 ਦੰਦ ਆ ਜੀ।
ਛੇ ਦੰਦ ਜੈਨੂਅਨ ਦੂਜਾ ਸੂਆ।
ਦੂਜਾ ਸੂਆ ਜੀ। ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਪਹਿਲਾਂ ਨੇ ਦਿੱਤਾ 33 ਤੋਂ 34 ਕਿਲੋ ਜੀ।
ਠੀਕ ਹੈ, ਇਸ ਵਾਰ ਪਾਉ ਫਿਰ 35 ਤੋਂ ਪਾਰ।
ਹਾਂਜੀ। ਐਤਕੀ 40 ਕਿਲੋ ਦੁੱਧ ਦਊ ਜੀ ਬੱਸੀ।
ਠੀਕ ਹੈ, ਇਹਦਾ ਮੁੱਲ ਵਾਲੀ ਕੀ ਹੋਊਗਾ?
ਇਹਦਾ ਮੁੱਲ ਤਾਂ 1,20,000 ਰੁਪਏ, 1.15 ਦੀ ਬੱਸੀ ਦੇ ਦਾਂਗੇ ਜੀ।
ਤੋਰੀ ਫਿਰ ਬਾਹਰ ਨੂੰ। ਸੋ ਤੀਜੇ ਨੰਬਰ ਤੇ ਐਰ ਸਾਈਡ ਤੇ ਦੁੱਧ 30 ਤੋਂ ਪਾਰ ਇਹਦਾ ਪਲੂਣ ਦਾ ਦਿੱਤਾ ਵਾ।
34 ਕਿਲੋ ਪਹਿਲਾਂ ਨੇ ਦਿੱਤਾ ਜੀ, ਪੀਕ ਪੁਆਇੰਟ।
34 ਕਿਲੋ ਇਹ।
ਹਾਂਜੀ ਹਾਂ, ਪੱਖੋਂ ਤੋਂ ਲਈ ਆਪਣੇ, ਜਿਹੜੀ ਪੱਖੋਂ ਕੈਂਚੀ ਆ ਉੱਥੋਂ ਲਈ ਆ ਬੱਸੀ ਇਹ।
ਠੀਕ ਹੈ, ਇਹਦਾ ਕੀਮਤ ਇੱਕ ਵੀਹ, ਇੱਕ 15 ਹੀ ਦੇ ਦਾਂਗੇ ਆਪਾਂ।
ਹਾਂਜੀ, 1.15 ਦੀ ਬੱਸੀ ਦੇ ਦਾਂਗੇ ਜੀ। ਹਾਂਜੀ,
ਸੋ ਦੇਖੋ, ਨਿੱਗਰ ਨੁੱਗਰ ਬਹੁਤ ਆ, ਬਾਡੀ weight ਵਜਨ ਵਗੈਰਾ ਬੈਠ ਚ ਬਹੁਤ ਜ਼ਿਆਦਾ ਆ। ਚੰਗਾ ਸੋਹਣਾ ਦੁੱਧ ਪਾਊਗੀ। ਤੇ ਸੂਣ ਦੇ ਵਿੱਚ ਲਗਭਗ ਹੈ ਪਿਆ ਹਫਤਾ ਇਹਦਾ।
ਇਹਦੇ 15 ਦਿਨ ਪਏ ਜੀ, ਦਿਨ ਪੂਰੇ ਹੋਣ ਚ।
ਠੀਕ ਹੈ, 15 ਦਿਨ ਇਹਦੇ ਸੂਣ ਚ ਬਾਕੀ ਪਏ ਹੈਗੇ।
ਹਾਂਜੀ, ਫਾਰਮ 'ਚ ਖੁੱਲੀਆਂ ਫਿਰਦੀਆਂ ਸੀਗੀਆਂ, ਇਸ ਮੂਰੀ ਦੀ ਅਲਕਤ ਵਾਲੀ ਮੰਨਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਫੁੱਲ ਹੈਵੀ ਵਜਨ ਆ, ਵਜਨ ਹੋ ਘੱਟੋ ਘੱਟ ਦੇਖੋ ਤੁਸੀਂ, ਲੈ ਝੋਲੀ ਦੇਖੋ ਵਾਲੇ ਦਾ ਕਾਗਜ਼ੀ ਨਿੰਬੂ ਵਾਂਗੂ ਫੁੱਲ ਵੱਧਦਾ ਹੀ ਲੇਵਾ ਦੇਖੋ।
ਠੀਕ ਹੈ।
ਹਾਂਜੀ,
ਤੇ ਅੱਗੇ ਆਪਾਂ ਗੱਲ ਕਰੀਏ ਚੌਥੇ ਨੰਬਰ ਵਾਲੀ ਦੀ।
ਇਹ ਪਲੂਣ ਬੱਸੀ ਹੈ ਵੀਰੇ, ਦੰਦਾਂ ਦੀ ਦੋਂਦੀ ਹੈ।
ਦੋਂਦੀ ਪਲੂਣ, ਪਹਿਲਾ ਸੂਆ ਸੂੰਦੀ ਆ।
ਹਾਂਜੀ, ਹਾਲੇ 10 ਦਿਨ ਪਏ ਨੇ ਦਿਨ ਪੂਰੇ ਹੋਣ ਚ।
10 ਦਿਨ ਇਹਦੇ ਪਏ ਆ ਸੂਣ ਚ ਬਾਕੀ।
ਹਾਂਜੀ,
ਤੇ ਇਹਦੇ ਦਿਨ ਕਿੰਨੇ ਕੁ ਪਏ ਆ ਸੂਣ ਦੇ ਜੀ?
ਇਹ ਦਿਨ ਜੀ 15 ਤਰੀਕ ਨੂੰ ਮੰਨ ਕੇ 15 ਦਿਨ ਪਈ ਇਹ ਦਿਨ ਪੂਰੇ ਹੋਣ ਚਾਲੇ।
15 ਦਿਨ ਬਾਕੀ। ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਪਹਿਲਣ ਬੱਸੀ ਦੇ ਦੂ 30 ਕਿਲੋ ਜੀ ਇਹ।
ਇਹਦਾ ਭਾਅ ਕੀ ਹੋਊਗਾ?
ਇਹਦਾ ਭਾਅ ਜੀ ਮੁੱਲ ਕਰਾਉਣ ਜਿਹੜਾ ਕੋਈ 1.5 ਦੀ ਬੱਸੀ ਦੇ ਦਾਂਗੇ ਜੀ।
1.5 ਦੀ ਚੌਥੇ ਨੰਬਰ ਵਾਲੀ ਪਲੂਣ, ਪਹਿਲਾ ਸੂਆ ਸੂੰਦੀ ਆ।
ਹਾਂਜੀ, ਪੂਰੀ ਟੌਪ ਬਰੀਡ ਆ ਜੀ, ਦੇਖੋ।
ਤੋਰ ਦਿਓ ਬਾਹਰ ਨੂੰ। ਸੋ ਕੱਦ ਕਾਠ ਬਹੁਤ ਆ ਤੇ ਬਾਕੀ ਬਰੀਡ ਵਗੈਰਾ ਪੂਰੀ ਫੁੱਲ ਆ, ਹਨਾ?
ਆਹ ਦੰਦ ਦਿਖਾ ਦੇ ਬਈ ਯਾਰ,
ਠੀਕ ਰਹੇ ਨਾਲ ਦੋਂਦੀ ਆ ਜਮਾ, ਹਨਾ?
ਦੋਂਦੀ ਬੱਸੀ। ਹਾਂਜੀ,
ਸੋ 15 ਦਿਨ ਸੂਣ ਚ ਬਾਕੀ ਹੈ, ਦੁੱਧ 30 ਕਿਲੋ ਪਾ ਦੋਗੇ।
30 ਕਿਲੋ ਪਹਿਲਣ ਦੇ ਦੂ ਜੀ। ਹਾਂਜੀ,
ਤੇ ਕੀਮਤ ਇਹਦੀ ਹੈਗੀ ਹੈ
1,05,000 ਰੁਪਏ ਜੀ।
1,05,000 ਅੱਜ ਦੀ ਕੀਮਤ ਹੈ ਇਹਦੀ।
ਹਾਂਜੀ,
ਸੋ ਕੱਦ ਕਾਠ, ਬਾਡੀ ਸਟਰਕਚਰ ਵਗੈਰਾ ਪੂਰੀ ਸਾਫ ਸੁਥਰੀ, ਚੰਗੀ ਰਾਜੀ ਪਲੀ ਪੁਲੀ ਬਹੁਤ ਹੈਗੀ। ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ।
ਲੰਬੀ।
30 ਕਿਲੋ ਦਾ ਆਰਾਮ ਨਾਲ ਪਾ ਦੇਣਾ ਨੇ ਤੇ ਮੂੰਹੋਂ ਦੋ ਦੰਦ ਆ ਰਾਜ ਨਾਲ।
ਹਾਂਜੀ,
ਸੋ ਲੇਵਾ ਦੇਖੋ, ਵਾਲੇ ਸੂਣ ਚ ਦਿਨ ਪਏ ਆ, ਲੇਵਾ ਬਹੁਤ ਸੋਹਣਾ ਬਣਾਊਗੀ ਇਹ।
ਲਾਗੀ ਸਵੈਲਿੰਗ ਜੀ ਪਾਉਣ ਲੱਗੀ ਜੀ ਹੁਣ।
ਠੀਕ ਹੈ ਜੀ।
ਹਾਂਜੀ,
ਤੇ ਜਿਹੜੀ ਅੱਗੇ ਵੀਰੇ ਪੰਜਵੇਂ ਨੰਬਰ ਦੇਖੇ ਨੇ ਆਪਾਂ, ਦੂਜਾ ਸੂਆ ਸੂੰਦੀ ਆ, ਕਹਿ ਦਿਨ ਲਈ
ਇਹ ਦੂਜਾ ਸੂਆ ਜੀ, ਦੰਦਾਂ ਦੀ ਸਿੱਗੀ ਹੈ ਜੀ। ਇਹਦੇ ਵੀ ਹਲੇ 13-14 ਦਿਨ ਪਏ ਨੇ ਜੀ ਹਲੇ।
14 ਦਿਨ ਸੂਣ ਚ ਬਾਕੀ ਤੇ ਸੂਆ ਸੂੰਦੀ ਆ ਦੂਜਾ।
ਹਾਂਜੀ, ਦੂਜਾ ਜੀ, ਹਾਲੇ ਲਾਗੀ ਭਲਾ ਭੁਲਾ ਕਰਨੇ ਵੀ, ਠੰਡੀ ਠੰਡੀ ਇਹ ਵੀ ਫੁੱਲ ਆ।
ਠੀਕ ਹੈ। ਕਿੰਨਾ ਦੁੱਧ ਮੰਨੇ ਬੰਦਾ ਇਹਦਾ?
ਦੁੱਧ ਪਹਿਲਾਂ ਨੇ ਦਿੱਤਾ 28 ਕਿਲੋ, 30 ਕਿਲੋ 32 ਕਿਲੋ ਦੁੱਧ ਦੇ ਦੂ ਜੀ ਬਸ।
ਜਾਊ 30 ਤੋਂ ਪਰ। ਇਹਦੀ ਰੇਂਜ ਕਿੰਨੀ ਕੁ ਹੋਊਗੀ?
ਰੇਂਜ ਜੀ ਇਹਦਾ ਮੁੱਲ ਤਾਂ 90,000 ਰੁਪਏ, 85,000 ਦੀ ਬੱਸੀ ਦੇ ਦਾਂਗੇ।
85,000 ਦੀ ਪੰਜਵੇਂ ਨੰਬਰ ਤੇ।
ਹਾਂਜੀ,
ਸੋ ਵੀਰੋ ਪੰਜਵੇਂ ਨੰਬਰ ਤੇ ਵਹਿੜ ਦੂਸਰਾ ਸੂਆ ਸੂੰਦੀ ਹੈ, ਦਿਨ ਕੁਝ ਕੁ ਲੈ ਜੂਗੀ ਤੇ ਦੰਦ ਹੈਗੇ ਆ ਚੌਗੀ ਇਹ।
ਚੌਕਲੇ ਦੰਦ ਪੂਰੇ ਕਰਕੇ ਸੇਲ ਚੱਕਣ ਲੱਗੀ।
ਠੀਕ ਹੈ, ਸੈਕਿੰਡ ਦੰਦ ਚੱਕਣ ਲੱਗ ਗਈ ਇਹ।
ਹਾਂਜੀ, ਇਹਦਾ ਮੁੱਲ ਕਰਾਉਣ ਜਿਹੜਾ ਕੰਮ 85,000 ਦੀ ਬੱਸੀ ਦੇ ਦਾਂਗੇ।
ਤੇ ਇਹਦੀ ਕੀਮਤ ਕੀ ਸੀ? ਪੰਜਵੇਂ ਨੰਬਰ ਵਾਲੀ 85 ਦੀ।
ਹਾਂਜੀ
ਅੱਗੇ ਆਪਾਂ ਗੱਲ ਕਰ ਰਹੇ ਛੇਵੇਂ ਨੰਬਰ ਵਾਲੀ ਵਹਿੜ ਦੀ।
ਹਾਂਜੀ,
ਇਹ ਕਿਹੜਾ ਸੂਆ ਸੂੰਦੀ ਆ?
ਇਹ ਸੂਆ ਦੂਜਾ ਜੀ,
ਦੂਜਾ ਸੂਆ, ਕਿਆ ਦਿਨ ਲੈ ਜੂਗੀ?
ਇਹ ਪਏ ਨਹੀਂ 10 ਤੋਂ 12 ਦਿਨ ਹਾਲੇ।
10 ਤੋਂ 12 ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ, ਦੁੱਧ ਜੀ ਦੇ ਦੂਗੀ 17-18 ਕਿਲੋ ਦੁੱਧ ਦੇ ਦੂ।
ਕਿੰਨਾ ਦੁੱਧ ਮੰਨ ਕੇ ਲਵੇ ਬੰਦੇ ਨੂੰ? ਤੇ ਭਾਅ ਇਹਦਾ ਕੀ ਹੋਊਗਾ?
ਭਾਅ ਜੀ ਮੁੱਲ ਤਾਂ 65,000, 60,000 ਦੀ ਬੱਸੀ ਦੇ ਦਾਂਗੇ ਛੇਵੇਂ ਨੰਬਰ ਤੇ ਜੀ।
60,000 ਦੀ ਛੇਵੇਂ ਨੰਬਰ ਤੇ। ਅੱਗੇ ਗੱਲ ਕਰਦੇ ਆਪਾਂ ਸੱਤਵੇਂ ਨੰਬਰ ਵਾਲੀ ਦੀ।
ਹਾਂਜੀ, ਇਹਦੇ ਦਿਨ ਪਏ ਨਹੀਂ 15 ਹਾਲੇ ਬੱਸੀ ਦੇ।
15 ਦਿਨ ਸੂਣ ਚ ਬਾਕੀ, ਦੂਸਰਾ ਸੂਆ ਸੂੰਦੀ ਹੋਊ।
ਹਾਂਜੀ, ਦੂਸਰਾ ਸੂਆ ਜੀ। ਇਹਨੇ ਪਹਿਲਾਂ ਨੇ ਦਿੱਤਾ 17-18 ਕਿਲੋ ਇਹਨੇ ਵੀ ਦੁੱਧ,
ਕਿੰਨਾ ਕੁ ਦੁੱਧ ਦੇ ਦੂ? 20 ਦੇ ਏੜਗੇੜ ਵਾਲੀ ਹੈਗੀ ਹੈ।
ਵੀ 20-20 ਕਿਲੋ ਦੁੱਧ ਦੇ ਦੇਣਗੇ ਜੇ ਵਧੀਆ ਚੰਗੇ ਥਾਂ ਤੇ ਵਾਗੀਆਂ। ਨਹੀਂ, 18-18 ਕਿਲੋ ਦੁੱਧ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਹੈ। ਇਹਦਾ ਭਾਅ ਕੀ ਹੋਊ?
ਇਹਦਾ ਮੁੱਲ ਜੀ 65,000 62 ਦੀ ਇਹ ਦੇ ਦਾਂਗੇ ਜੀ।
ਸੱਤਵੇਂ ਨੰਬਰ ਵਾਲੀ।
ਹਾਂਜੀ,
ਤੇ ਅੱਠਵੇਂ ਨੰਬਰ ਤੇ ਆ ਗਈ ਕ੍ਰਾਸ, ਸਾਹੀਵਾਲ ਦਾ ਆ ਗਿਆ, ਹਨਾ?
ਕ੍ਰਾਸ ਜੀ। ਹਾਂਜੀ, ਸਾਹੀਵਾਲ ਦਾ ਤੇ ਜਰਸੀ ਦਾ ਕ੍ਰਾਸ ਹੈ ਜੀ ਇਹ।
ਠੀਕ ਹੈ। ਕਿਆ ਦਿਨ ਲੈਂਦੀ ਹੈ?
ਇਹਦੇ ਦਿਨ ਪੈਣੀ 5-4 ਦਿਨ ਲਊਗੀ ਹਲੇ, ਲੱਗੀ ਭਲਾ ਭੁਲਾ ਕਰਨੇ ਵੀ।
5-4 ਦਿਨ ਸੂਣ ਚ ਬਾਕੀ।
ਹਾਂਜੀ, ਰੇਂਜ ਜੀ ਇਹਦਾ ਮੁੱਲ 65,000 ਰੁਪਇਆ, 60 ਦੀ ਦੇ ਦਾਂਗੇ ਬੱਸੀ ਜੀ।
ਕੀ ਇਹਦੀ ਰੇਂਜ ਹੋਊਗੀ? ਠੀਕ ਹੈ। ਸੋ ਵੀਰੋ ਕਾਫੀ ਨਗ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਜਦ ਮਰਜ਼ੀ ਪਹੁੰਚੇ, ਇੱਥੇ ਨਗ ਵੀਰੇ ਕੋਲ ਕਾਫੀ ਖੜੇ ਹੁੰਦੇ, ਬਾਕੀ ਕੱਚਿਆਂ ਬੈੜਾਂ ਵੀ ਹੋਰ ਕੁਛ ਆ। ਸੋ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ।